ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਨੂਡਲਸ। ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਨੂਡਲਸ ਜਦੋਂ ਘਰ ਦੇ ਵਿੱਚ ਬਣਾਏ ਜਾਂਦੇ ਨੇ ਤੇ ਉਹ ਆਪਸ ਦੇ ਵਿੱਚ ਚਿਪਕ ਜਾਂਦੇ ਨੇ, ਮਤਲਬ ਕਿ ਇਕੱਠੇ ਇਕੱਠੇ ਜਿਹੇ ਹੋ ਜਾਂਦੇ ਨੇ। ਪਰ ਜਿਵੇਂ ਮੈਂ ਬਣਾਵਾਂਗੀ ਨੂਡਲਸ, ਤੁਸੀਂ ਵੀ ਸੇਮ ਉਸੇ ਤਰੀਕੇ ਦੇ ਨਾਲ ਬਣਾਇਓ। ਜਿਹੜੇ ਨੂਡਲਸ ਹੈਗੇ ਨੇ, ਬਿਲਕੁਲ ਵੀ ਆਪਸ ਦੇ ਵਿੱਚ ਚਿਪਕਣਗੇ ਨਹੀਂ, ਬਹੁਤ ਹੀ ਜ਼ਿਆਦਾ ਵਧੀਆ ਨੂਡਲਸ ਬਣਨਗੇ। ਜਿਵੇਂ ਆਪਾਂ ਰੈਸਟੋਰੈਂਟ ਦੇ ਵਿੱਚੋਂ ਲਿਆ ਕੇ ਖਾਂਦੇ ਹਾਂ, ਉਸੇ ਤਰੀਕੇ ਦੇ ਨਾਲ ਖਿਲੇ ਖਿਲੇ ਨੂਡਲਸ ਬਣਨਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ। ਤੇ ਚਲੋ ਫਿਰ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਨੂਡਲਸ ਬਣਾਉਣ ਵਾਸਤੇ ਇੱਥੇ ਮੈਂ ਇੱਕ ਪਤੀਲੇ ਦੇ ਵਿੱਚ ਪਾਣੀ ਰੱਖ ਲਿੱਤਾ ਹੋਇਆ ਹੈ। ਪਾਣੀ ਨੂੰ ਹਲਕਾ ਜਿਹਾ ਉਬਾਲਾ ਆਉਣ ਦੇਵਾਂਗੇ ਤੇ ਦੇਖੋ, ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੋਇਆ ਤੇ ਹੁਣ ਇਸ ਦੇ ਵਿੱਚ ਨੂਡਲਸ ਪਾ ਦੇਵਾਂਗੇ। ਜਿਹੜੇ ਨੂਡਲਸ ਹੈਗੇ ਨੇ, ਆਪਾਂ ਤੋੜ ਕੇ ਨਹੀਂ ਪਾਣੇ, ਆਪਾਂ ਇਸੇ ਤਰੀਕੇ ਦੇ ਨਾਲ ਪਾ ਦੇਣੇ ਨੇ, ਕਿਉਂਕਿ ਜਿਹੜੇ ਨੂਡਲਸ ਹੈਗੇ ਨੇ ਉਹ ਲੰਬਾਈ ਦੇ ਵਿੱਚ ਹੀ ਵਧੀਆ ਲੱਗਦੇ ਨੇ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ। ਮੈਂ ਇੱਥੇ ਸੇਂਧਾ ਨਮਕ ਦਾ ਇਸਤੇਮਾਲ ਕੀਤਾ ਹੈ, ਤੁਸੀਂ ਨਾਰਮਲ ਨਮਕ ਦਾ ਵੀ ਇੱਥੇ ਇਸਤੇਮਾਲ ਕਰ ਸਕਦੇ ਹੋ। ਤੇ ਇੱਕ ਵਾਰੀ ਆਪਾਂ ਫੋਕ ਜਾਂ ਚਮਚ ਦੇ ਨਾਲ ਜਿਹੜੇ ਨੂਡਲਸ ਹੈਗੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਤੇ 6 ਮਿੰਟ ਲਈ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਮੀਡੀਅਮ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਆਪਾਂ 80% ਤੱਕ ਇਹਨਾਂ ਨੂੰ ਕੁੱਕ ਕਰਨਾ ਹੈ। ਤੇ ਦੇਖੋ, ਇੱਥੇ 6 ਮਿੰਟ ਜਿਹੜੇ ਹੈਗੇ ਨੇ ਹੋ ਚੁੱਕੇ ਹੋਏ ਨੇ। ਆਪਾਂ ਇਸ ਤਰੀਕੇ ਦੇ ਨਾਲ ਚੈੱਕ ਕਰਾਂਗੇ, ਨੂਡਲਸ ਜਿਹੜਾ ਹੈਗਾ ਹਲਕਾ ਜਿਹਾ ਸਟ੍ਰੈਚ ਹੋਣਾ ਚਾਹੀਦਾ। ਦੇਖੋ, ਇਸ ਤਰੀਕੇ ਨਾਲ ਮੈਂ ਚੈੱਕ ਕੀਤਾ, ਜਿਹੜਾ ਨੂਡਲਸ ਹੈਗਾ ਹਲਕਾ ਜਿਹਾ ਸਟ੍ਰੈਚ ਹੋ ਰਿਹਾ। ਆਪਾਂ ਇਸ ਨੂੰ ਬਿਲਕੁਲ ਪੂਰਾ ਨਹੀਂ ਪਕਾਉਣਾ, ਕਿਉਂਕਿ ਬਾਕੀ ਦਾ ਇਹਨੂੰ ਆਪਾਂ ਬਾਅਦ ਵਿੱਚੋਂ ਪਕਾਵਾਂਗੇ। ਹੁਣ ਇਸ ਨੂੰ ਮੈਂ ਇੱਕ ਛਾਨਣੀ ਦੇ ਵਿੱਚ ਕੱਢ ਲਿੱਤਾ ਹੋਇਆ ਤੇ ਠੰਡਾ ਪਾਣੀ ਇਸ ਦੇ ਉੱਪਰ ਪਾ ਦਿੱਤਾ ਹੋਇਆ ਤੇ ਪਾਣੀ ਜਿਹੜਾ ਹੈਗਾ ਚੰਗੀ ਤਰ੍ਹਾਂ ਨਿਚੜ ਗਿਆ ਹੋਇਆ। ਤੇ ਹੁਣ ਆਪਾਂ ਇਸ ਨੂੰ ਇੱਕ ਖੁੱਲੇ ਬਰਤਨ ਜਾਂ ਫਿਰ ਪਰਾਤ ਦੇ ਵਿੱਚ ਇਸ ਤਰੀਕੇ ਦੇ ਨਾਲ ਪਾ ਦੇਵਾਂਗੇ। ਤੇ ਇਸ ਦੇ ਉੱਪਰ ਆਪਾਂ ਹੁਣ ਇੱਕ ਚਮਚ ਜਿਹੜਾ ਤੇਲ ਦਾ ਹੈਗਾ ਪਾ ਕੇ ਇਸ ਨੂੰ ਫੈਲਾ ਦੇਣਾ ਤੇ 5 ਤੋਂ 6 ਮਿੰਟ ਲਈ ਆਪਾਂ ਇਸ ਨੂੰ ਇਸੇ ਤਰੀਕੇ ਦੇ ਨਾਲ ਪਿਆ ਰਹਿਣ ਦੇਣਾ, ਤਾਂ ਜੋ ਇਹ ਹਲਕੇ ਜਿਹੇ ਡਰਾਈ ਹੋ ਜਾਣ। ਤੇ ਹੁਣ ਇੱਕ ਸਾਈਡ ਤੇ ਮੈਂ ਇੱਕ ਪਲੇਟ ਦੇ ਵਿੱਚ ਸ਼ਿਮਲਾ ਮਿਰਚ ਕੱਟ ਲਿੱਤੀ ਹੈ, ਮੈਂ ਇਸ ਤਰੀਕੇ ਨਾਲ ਲੰਬਾਈ ਦੇ ਵਿੱਚ ਕੱਟ ਲਿੱਤੀ ਹੈ। ਨਾਲ ਹੀ ਗਾਜਰਾਂ, ਪੱਤਾ ਗੋਭੀ ਤੇ ਪਿਆਜ਼ ਵੀ ਕੱਟ ਲਿੱਤੇ ਹੋਏ ਨੇ। ਤੇ ਹੁਣ ਇਸ ਦਾ ਤੜਕਾ ਲਗਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਹੁਣ ਕੜਾਈ ਦੇ ਵਿੱਚ ਮੈਂ ਅੱਧੀ ਕੜਛੀ, ਮਤਲਬ ਕਿ 2 ਵੱਡੇ ਚਮਚ ਜਿਹੜੇ ਹੈਗੇ ਨੇ ਤੇਲ ਦੇ ਪਾ ਦਿੱਤੇ ਨੇ ਤੇ ਇਸ ਤਰੀਕੇ ਦੇ ਨਾਲ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦੇਣਾ, ਤਾਂ ਜੋ ਜਿਹੜੇ ਨੂਡਲਸ ਹੈਗੇ ਨੇ ਉਹ ਬਿਲਕੁਲ ਵੀ ਚਿਪਕਣ ਨਾ। ਤੇ ਤੇਲ ਜਿਹੜਾ ਹੈਗਾ ਕੜਾਈ ਦੇ ਵਿੱਚ ਮੈਂ ਚੰਗੀ ਤਰ੍ਹਾਂ ਫੈਲਾ ਦਿੱਤਾ ਹੋਇਆ ਤੇ ਹੁਣ ਇਸ ਦੇ ਵਿੱਚ ਮੈਂ ਲਸਣ ਪਾ ਦਿੱਤਾ ਹੈ। ਲਸਣ ਨੂੰ ਆਪਾਂ ਬਰਾਊਨ ਨਹੀਂ ਕਰਨਾ।
ਤੇ ਲਸਣ ਪਾ ਕੇ ਇੱਕ ਵਾਰੀ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਨਾਲ ਹੀ ਇਸ ਦੇ ਆਪਾਂ ਪਿਆਜ਼ ਪਾ ਦੇਣੇ ਨੇ। ਤੇ ਫਲੇਮ ਹੁਣ ਇੱਥੇ ਆਪਾਂ ਹਾਈ ਕਰ ਦਿੱਤੀ ਹੋਈ ਏ। ਸਟਾਰਟਿੰਗ ਦੇ ਵਿੱਚ ਆਪਾਂ ਫਲੇਮ ਜਿਹੜੀ ਹੈਗੀ ਹੈ ਮੀਡੀਅਮ ਰੱਖੀ ਸੀ, ਹੁਣ ਆਪਾਂ ਹਾਈ ਫਲੇਮ ਕਰ ਦਿੱਤੀ ਹੈ ਤੇ ਸਿਰਫ 1 ਮਿੰਟ ਤੱਕ ਹੀ ਪਿਆਜ਼ਾਂ ਨੂੰ ਵੀ ਪਕਾਇਆ ਹੈ। ਤੇ ਹੁਣ ਇਸ ਦੇ ਨਾਲ ਹੀ ਮੈਂ ਪੱਤਾ ਗੋਭੀ, ਗਾਜਰਾਂ ਤੇ ਸ਼ਿਮਲਾ ਮਿਰਚਾਂ ਵੀ ਪਾ ਦਿੱਤੀਆਂ। ਇਹਨਾਂ ਨੂੰ ਤਕਰੀਬਨ ਆਪਾਂ 2 ਮਿੰਟ ਤੱਕ ਹੀ ਪਕਾਉਣਾ ਹੈ। ਕਿਸੇ ਵੀ ਸਬਜ਼ੀ ਦਾ ਕਲਰ ਬਰਾਊਨ ਨਹੀਂ ਕਰਨਾ ਤੇ ਨਾ ਹੀ ਇਹਨਾਂ ਦਾ ਕਰੰਚ ਖਤਮ ਕਰਨਾ। ਇਹਨਾਂ ਨੂੰ ਜੇ ਬਹੁਤ ਜ਼ਿਆਦਾ ਪਕਾ ਦਿੱਤਾ ਤਾਂ ਇਹਨਾਂ ਦਾ ਜਿਹੜਾ ਕਰੰਚ ਹੈਗਾ ਖਤਮ ਹੋ ਜਾਏਗਾ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਨੂਡਲਸ ਬਣਾਇਓ, ਬਹੁਤ ਵਧੀਆ ਬਣਨਗੇ। ਤੇ ਨੂਡਲਸ ਜਿਹੜੇ ਹੈਗੇ ਬਿਲਕੁਲ ਵੀ ਆਪਸ ਦੇ ਵਿੱਚ ਚਿਪਕਣਗੇ ਨਹੀਂ, ਕਿਉਂਕਿ ਆਪਾਂ ਨੂਡਲਸ ਨੂੰ 5-6 ਮਿੰਟ ਲਈ ਡਰਾਈ ਹੋਣ ਦੇ ਲਈ ਪਰਾਤ ਦੇ ਵਿੱਚ ਰੱਖ ਦਿੱਤਾ। ਇਸ ਤਰ੍ਹਾਂ ਕਰਨ ਨਾਲ ਜਿਹੜੇ ਨੂਡਲਸ ਹੈਗੇ ਬਿਲਕੁਲ ਵੀ ਚਿਪਕਦੇ ਨਹੀਂ। ਤੇ 2 ਮਿੰਟ ਹੋ ਗਏ ਆ ਸਬਜ਼ੀਆਂ ਨੂੰ ਭੁੰਨਦੇ ਹੋਏ। ਇਸ ਦੇ ਵਿੱਚ ਮੈਂ 2 ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ ਹੋਈਆਂ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਦੇਖੋ, ਸਾਰੀਆਂ ਹੀ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ 2 ਚਮਚ ਸੋਇਆ ਸੌਸ ਦੇ ਪਾਏ ਨੇ ਤੇ 2 ਚਮਚ ਇੱਥੇ ਮੈਂ ਚਿੱਲੀ ਸੌਸ ਦੇ ਪਾਏ ਨੇ। ਤੇ ਨਾਲ ਹੀ ਇੱਥੇ ਮੈਂ 1 ਚਮਚ ਜਿਹੜਾ ਹੈਗਾ ਟੋਮੈਟੋ ਸੌਸ ਦਾ ਵੀ ਪਾ ਦਿੱਤਾ ਤੇ 1 ਚਮਚ ਇੱਥੇ ਮੈਂ ਸਿਰਕੇ ਦਾ ਵੀ ਲਿਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੀਆਂ ਹੀ ਸਬਜ਼ੀਆਂ ਜਿਹੜੀਆਂ ਹੈਗੀਆਂ ਨੇ ਮੈਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾਇਆ। ਬਹੁਤ ਜ਼ਿਆਦਾ ਨਮਕ ਨਹੀਂ ਪਾਣਾ ਆਪਾਂ, ਕਿਉਂਕਿ ਆਪਾਂ ਨੂਡਲਸ ਬੋਇਲ ਕਰਨ ਲੱਗੇ ਵੀ ਨਮਕ ਪਾਇਆ ਸੀ। ਤੇ ਨਾਲ ਹੀ ਅੱਧਾ ਚਮਚ ਕਾਲੀ ਮਿਰਚ ਦਾ ਪਾ ਦਿੱਤਾ। ਤੇ ਹੁਣ ਇਸ ਦੇ ਵਿੱਚ ਨੂਡਲਸ ਵੀ ਪਾ ਦਿੱਤੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਦੇਖੋ ਮੈਂ ਫੋਕ ਦੇ ਨਾਲ ਮਿਕਸ ਕਰ ਰਹੀ ਹਾਂ। ਤੇ ਜਿਹੜੇ ਨੂਡਲਸ ਵੀ ਹੈਗੇ ਨੇ ਦੇਖੋ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣੇ ਨੇ, ਕਿਉਂਕਿ ਆਪਾਂ ਇਹਨਾਂ ਨੂੰ ਪਰਾਤ ਦੇ ਵਿੱਚ 5-6 ਮਿੰਟ ਲਈ ਡਰਾਈ ਹੋਣ ਦਿੱਤਾ ਸੀ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੇਖੋ ਇਹ ਮਿਕਸ ਵੀ ਹੋ ਰਹੇ ਨੇ। ਬਿਲਕੁਲ ਇਸ ਤਰੀਕੇ ਦੇ ਨਾਲ ਨੂਡਲਸ ਬਣਨਗੇ ਜਿਵੇਂ ਇਹ ਰੈਸਟੋਰੈਂਟ ਦੇ ਵਿੱਚ ਮਿਲਦੇ ਨੇ ਨਾ, ਬਿਲਕੁਲ ਉਸੇ ਤਰੀਕੇ ਦੇ ਇਹ ਨੂਡਲਸ ਘਰ ਦੇ ਵਿੱਚ ਹੀ ਬਣ ਜਾਣੇ ਨੇ। ਤੇ ਦੇਖੋ ਇਹਨਾਂ ਨੂੰ ਮੈਂ ਮਿਕਸ ਕਰ ਦਿੱਤਾ ਹੈ ਤੇ ਨੂਡਲਸ ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਹੈਗੇ ਨੇ ਬਣ ਚੁੱਕੇ ਹੋਏ ਨੇ। ਤੇ ਮੈਂ ਇਹਨਾਂ ਨੂੰ ਤਕਰੀਬਨ 3-4 ਮਿੰਟ ਲਈ ਇਸੇ ਤਰੀਕੇ ਦੇ ਨਾਲ ਹੀ ਪਕਾਇਆ ਹੈ।
ਕਿਉਂਕਿ ਆਪਾਂ ਇਹਨਾਂ ਨੂੰ 80% ਹੀ ਪਹਿਲਾਂ ਪਕਾਇਆ ਸੀ, ਬਾਕੀ ਦੇ ਹੁਣ ਪੱਕ ਚੁੱਕੇ ਹੋਏ ਨੇ ਤੇ ਬਿਲਕੁਲ ਵੀ ਆਪਸ ਦੇ ਵਿੱਚ ਚਿਪਕੇ ਨਹੀਂ। ਬਹੁਤ ਹੀ ਵਧੀਆ ਨੂਡਲਸ ਦੇਖੋ ਬਣ ਚੁੱਕੇ ਨੇ ਤੇ ਇਹ ਹੁਣ ਸਰਵ ਹੋਣ ਦੇ ਲਈ ਰੈਡੀ ਨੇ। ਦੇਖੋ, ਬਿਲਕੁਲ ਇਸ ਤਰ੍ਹਾਂ ਲੱਗ ਰਹੇ ਨੇ ਜਿਵੇਂ ਆਪਾਂ ਰੈਸਟੋਰੈਂਟ ਦੇ ਵਿੱਚੋਂ ਲਿਆ ਕੇ ਖਾਂਦੇ ਆ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਨੂਡਲਸ ਬਣ ਚੁੱਕੇ ਹੋਏ ਨੇ।